ਹੈ ਜਿਹਦੀ ਅੱਜ ਬਹੁਤ ਲੋੜ ਆ ਔਰ ਹਮੇਸ਼ਾ ਰਹੇਗੀ। ਪਹਿਲਾ ਵਿਗਿਆਨਕ ਸੋਚ ਔਰ ਨੰਬਰ 2 ਤੇ ਕ੍ਰਾਂਤੀਕਾਰੀ ਵਿਚਾਰਧਾਰਾ। ਔਰ ਦੋਵੇਂ ਚੀਜ਼ਾਂ ਕਾਹਦੇ ਲਈ? ਲੁੱਟ ਦਾ, ਜ਼ਬਰ ਵਿਤਕਰੇ ਦਾ, ਧੱਕੇ ਦਾ, ਬੇਇਨਸਾਫੀ ਦਾ ਨਿਜ਼ਾਮ ਖਤਮ ਕਰਕੇ ਸਮਾਨਤਾ ਵਾਲਾ ਸਮਾਜ ਲਿਆਉਣ ਲਈ ਦੋ ਗੁਣ। ਇਸ ਗੱਲ 'ਚ ਭਗਤ ਸਿੰਘ ਦੀ ਸ਼ਖਸੀਅਤ ਹੈ ਜਿਹੜੀ, ਉਹ ਸਾਰੀ ਲੁਕੀ ਹੋਈ ਹੈ। ਮੈਨੂੰ ਨਹੀਂ ਲੱਗਦਾ ਵੀ ਕੋਈ ਐਸੀਆਂ ਗੱਲਾਂ ਮੈਂ ਕਰ ਸਕਦਾ ਤੁਹਾਡੇ ਨਾਲ ਜਿਹੜੀਆਂ ਤੁਹਾਨੂੰ ਨਾ ਪਤਾ ਹੋਵੇ, ਪਰ ਮੈਂ ਬੱਚਿਆਂ ਨੂੰ, ਮੇਰੀਆਂ ਬੇਟੀਆਂ ਨੂੰ ਇਹ ਜ਼ਰੂਰ ਕਹਿਣਾ ਹੈ ਕਿ ਇੱਕ ਅਕੈਡਮੀਸ਼ੀਅਨ ਆਪਦੀ ਸਾਰੀ ਉਮਰ 'ਚ ਓਨੀਆਂ ਪੁਸਤਕਾਂ ਨਹੀਂ ਬੇਟੋ ਬੇਟੀਓ ਪੜ੍ਹ ਸਕਦਾ ਜਿੰਨੀਆਂ ਭਗਤ ਸਿੰਘ ਨੇ 1929 'ਚ ਗ੍ਰਿਫਤਾਰ ਹੋਣ ਤੋਂ ਬਾਅਦ ਜੇਲ੍ਹ 'ਚ ਬੈਠੇ ਨੇ ਪੜ੍ਹੀਆਂ। ਇਸ ਲਈ ਮੈਂ ਇਹ ਕਹਿਣਾ ਚਾਹੁੰਦਾ ਵੀ ਜਿੰਨਾ ਤੁਸੀਂ ਸਮਾਜ ਦਾ ਅਧਿਐਨ ਕਰੋਗੇ, ਜਿੰਨਾ ਤੁਸੀਂ ਸਮਾਜ ਨੂੰ ਸਮਝੋਗੇ, ਓਨਾ ਹੀ ਸਾਡਾ ਤੇ ਸਮੁੱਚੀ ਦੁਨੀਆ ਦੀ ਮਾਨਵਤਾ ਦਾ ਭਵਿੱਖ ਬਿਹਤਰ ਹੋਏਗਾ। ਇਹ ਮੇਰਾ ਤੁਹਾਨੂੰ ਸੁਨੇਹਾ ਹੈ। ਇੱਕ ਇਨਕਲਾਬੀ ਬਣਨ ਲਈ, ਇੱਕ ਚੰਗੇ ਵਿਚਾਰਾਂ ਵਾਲਾ ਇਨਸਾਨ ਬਣਨ ਲਈ, ਇੱਕ ਵਧੀਆ ਮਨੁੱਖ ਬਣਨ ਲਈ ਇਹ ਅਧਿਐਨ ਔਰ ਅਧਿਐਨ ਚੰਗੀਆਂ ਕਿਤਾਬਾਂ ਦਾ। ਹਰ ਕਿਸਮ ਦਾ ਮਟੀਰੀਅਲ ਮਿਲਦਾ ਹੈ, ਭਾਵੇਂ ਉਹ ਨੈਟ ਹੈ ਤੇ ਭਾਵੇਂ ਛਪਿਆ ਹੋਇਆ ਮਟੀਰੀਅਲ ਹੈ, ਇਹ ਬਹੁਤ ਜ਼ਰੂਰੀ ਹੈ। ਔਰ